ਠੀਕ ਆ, ਬਣਦੀ ਆ, ਆਉਂਦੀ ਮੇਰੀ ਫੋਟੋ? ਹਾਂ, ਦੂਜਾ ਜਿਵੇਂ ਆਪਾਂ ਕਹਿੰਦੇ ਵੀ ਇਨਸਾਨ ਰੱਬ ਘੱਲਦਾ ਤਾਂ ਧਰਤੀ 'ਤੇ ਵੀ ਆਪਦੀ ਸ੍ਰਿਸ਼ਟੀ ਨੂੰ ਅੱਗੇ ਵਧਾ ਅਤੇ ਤੋਰ ਕੰਮ ਕਾਰ ਅਤੇ ਆਪਦੇ ਬੱਚੇ ਪਾਲ, ਹੈਂ। ਅਤੇ ਜੀਵ ਆ ਜਿਹੜਾ ਉੱਠ ਕੇ ਮਤਲਬ ਕਮਾਈ ਤਾਂ ਚਲੋ ਠੀਕ ਆ, ਆਪਦੀ ਇੱਥੇ ਪੰਜਾਬ 'ਚ ਰਹਿ ਕੇ ਵੀ ਆਪਾਂ ਕਰ ਸਕਦੇ ਹਾਂ, ਬੱਚੇ ਪਾਲ ਸਕਦੇ ਹਾਂ। ਅਤੇ ਆਪਣੇ ਤਾਂ ਬੰਦੇ ਲਾਲਚ ਦੇ ਮਾਰੇ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਤੁਰ ਪਏ, ਹੈਂ।
ਸਿਰਫ ਇੱਕ ਰੋਟੀ ਆ।
ਅਤੇ ਹਾਂ, ਖਾਣੀ ਤਾਂ ਇਨਸਾਨ ਨੇ ਇੱਕ ਰੋਟੀ ਹੋਈ ਆ। ਰੋਟੀ ਦਾ ਮਾਰਾ ਮੈਨੂੰ ਤਾਂ ਮੈਂ ਤਾਂ ਜੇ ਕਿਤੇ ਇੱਦੂ ਵੀ ਅਗਾਂਹ ਹੋਵੇ, ਤਾਹਾਂ ਵੀ ਹੋਵੇ ਰੱਬ ਕੋਲੇ, ਤਾਂ ਨੂੰ ਕੋਈ ਜਾਣਾ ਹੋਵੇ ਚੜ੍ਹ ਕੇ, ਕਿਤੇ ਕੋਈ ਚੀਜ਼ ਮਿਲਦੀ ਹੋਵੇ ਵੀ ਆਪਾਂ ਉੱਥੇ ਜਾ ਵੜੀਏ ਪੈਸੇ ਨਾਲ ਅਤੇ ਉੱਥੇ ਵੱਧ ਪੈਸੇ ਬਣਦੇ ਆ, ਅਤੇ ਮੈਨੂੰ ਮੈਂ ਤਾਂ ਵੀ ਪੰਜਾਬੀ ਜਾ ਵੜੂ, ਚਾਹੇ ਪੰਜਾਬੀ ਆਪਣਾ ਜ਼ਿਮੀਂਦਾਰ ਹੋਵੇ, ਚਾਹੇ ਪੰਜਾਬੀ ਆਪਣਾ ਆਪਣਾ ਐਸੀ ਭਾਈ ਵਾਲੇ ਹੋਣ, ਚਾਹੇ ਆਪਣੇ ਹਿੰਦੂ ਹੋਣ, ਕਿਉਂਕਿ ਲਾਲਚ ਸਭ ਨੂੰ ਹੀ ਆ ਵੀ ਅਸੀਂ ਇੱਦੂ ਅਗਾਂਹ ਹੋਰ ਬਣਾ ਲਈਏ, ਹੋਰ ਬਣਾ ਲਈਏ, ਹੋਰ ਬਣਾ ਲਈਏ। ਅਤੇ ਖਾਣੀ ਤਾਂ ਜੀਵ ਨੇ ਇੱਕ ਰੋਟੀ ਹੋਈ ਆ।
ਕਰਮ ਲਿਖ ਕੇ ਤੋਰ ਰੱਬ ਨੇ।
ਅਤੇ ਕਰਮ ਰੱਬ ਨੇ ਲਿਖ ਕੇ ਤੋਰੇ ਆ ਤੇਰੇ ਵੀ ਤੂੰ ਆਪਦੇ ਇਹਨਾਂ ਕਰਮਾਂ ਦੇ ਵਿੱਚ ਰਹਿ ਕੇ ਕਰ। ਜਦੋਂ ਆਪਾਂ ਵਿਧਾਨ ਦੇ ਉਲਟ ਹੋ ਜਾਂਦੇ ਹਾਂ, ਗੁਰੂ ਸਾਹਿਬ ਦੇ ਜਿਹੜੇ ਆਪਣੇ ਆਪਾਂ ਨੂੰ ਮਤਲਬ ਲਿਖ ਕੇ ਮੱਥੇ 'ਤੇ ਘੱਲੇ ਦੋ ਤੋਂ ਉਲਟ ਹੁੰਦੇ ਆਪਾਂ, ਉਦੋਂ ਫਿਰ ਆਪਾਂ ਨੁਕਸਾਨ ਵੀ ਖਾਂਦੇ ਹਾਂ। ਉਦੋਂ ਨੁਕਸਾਨ ਵੀ ਕਰਦੇ ਹਾਂ ਸ੍ਰਿਸ਼ਟੀ ਦਾ, ਜਿਵੇਂ ਪਾਣੀ ਦੀ ਬੇਕਦਰੀ ਕਰਦੇ ਹਾਂ। ਹੁਣ ਲਾ ਲਓ ਹਿਸਾਬ ਐਤਕੀ ਬਿਜਲੀ ਰਹੀ, ਭਗਵੰਤ ਮਾਨ ਨੇ ਦੇਤੀ ਵੱਧ, ਅਤੇ ਲੋਕਾਂ ਨੇ ਮੋਟਰਾਂ ਬੰਦ ਹੀ ਨਹੀਂ ਕਰੀਆਂ, ਖੜ੍ਹੇ ਪਾਣੀ 'ਚ ਹੀ ਚੱਕੀ ਤੁਰੇ ਆਏ, ਚੱਕੀ ਤੁਰੇ ਆਏ, ਚੱਕੀ ਤੁਰੇ ਆਏ। ਉਹ ਹੁਣ ਪਾਣੀ ਮੁੱਕਣਾ ਹੀ ਹੈ ਜਦੋਂ ਆਪਾਂ ਵਿੱਤ ਤੋਂ ਵੱਧ ਕੋਈ ਚੀਜ਼ ਕਰਦੇ ਹਾਂ। ਅਤੇ ਫਿਰ ਲਾ ਲਓ ਹਿਸਾਬ ਵੀ ਝੋਨਾ ਇੰਨਾ ਉਗਾ ਤਾ, ਜਦੋਂ ਆਪਣੇ ਪੰਜਾਬ 'ਚ ਹੋ ਗਿਆ ਝੋਨਾ, ਝੋਨਾ ਹੀ ਝੋਨਾ, ਝੋਨਾ ਹੀ ਝੋਨਾ ਕਰਤਾ, ਅਤੇ ਅੱਜ ਦੇਖ ਲਾ ਕਿੰਨੀ ਬੇਕਦਰੀ ਹੋਈ। ਇਸੇ ਤਰ੍ਹਾਂ ਵੀ ਕੋਈ ਵੀ ਚੀਜ਼ ਹੈ, ਜੇ ਆਪਣੀ ਕੋਈ ਚੀਜ਼ ਮਹਿੰਗਾਈ ਕਰਦੀ ਆ, ਜ਼ਿਮੀਂਦਾਰ ਆਪਣੇ ਸਾਰੇ ਉੱਧਰ ਨੂੰ ਭੱਜਦੇ ਆ। ਇਵੇਂ ਹੀ ਹੋ ਜਾਂਦੇ ਫਿਰ ਇਹ ਦੇਸਾਂ ਵਿਦੇਸਾਂ ਨੂੰ ਭੱਜਦੇ ਆ ਵੀ ਉੱਥੇ ਜਾ ਕੇ ਵੀ ਅਸੀਂ ਐਂ ਕਰੀਏ, ਐਂ ਕਰੀਏ। ਫਿਰ ਜਦੋਂ ਉੱਥੋਂ ਸਰੀਰ ਹੋ ਜਾਂਦਾ ਬੰਦੇ ਦਾ ਬੇਕੰਮ ਵੀ ਹੁਣ ਨਹੀਂ, ਫਿਰ ਫਿਰ ਕੀ ਕਰਦੇ, ਫਿਰ ਸੋਚਦੇ ਆ ਭਾਈ ਤੂੰ ਤਾਂ ਯਾਰ ਪੰਜਾਬ ਹੀ ਚੰਗਾ ਵਾ, ਉੱਥੇ ਚੱਲਦੇ ਆ, ਉਹਦੇ ਪੰਜਾਬ 'ਚ ਹੀ ਰਹਿੰਦੇ। ਫਿਰ ਐਂ ਕਰੀ ਜਾਂਦੇ ਆ। ਹੁਣ ਬੈਠੇ ਜਿਹੜੇ ਬਜ਼ੁਰਗ ਆ, ਜਿਹੜੇ ਆਪਣੇ ਕੈਨੇਡਾ ਅਮਰੀਕਾ 'ਚ ਬੈਠੇ ਆ, ਹੁਣ ਪਹਿਲਾਂ ਤਾਂ ਤੁਸੀਂ ਘੱਲੇ ਜਵਾਕ ਵੀ ਜਾਓ ਪੁੱਤ ਚੜ੍ਹੋ ਪੈਲੀਆਂ ਵੇਚ ਘੱਲਤੀਆਂ ਕਿਸੇ ਨੇ ਕਿਵੇਂ, ਕਿਸੇ ਨੇ ਕਿਵੇਂ। ਅਤੇ ਹੁਣ ਉੱਥੇ ਜਦੋਂ ਜਵਾਕ ਸੱਦ ਲੈਂਦੇ ਆ ਮਗਰ, ਫਿਰ ਬੈਠੇ ਕਰੀ ਜਾਂਦੇ ਆ, ਉਹ ਨਹੀਂ ਯਾਰ ਇੱਦੋਂ ਤਾਂ ਪੰਜਾਬ ਹੀ ਚੰਗਾ ਯਾਰ, ਇੱਥੇ ਨੂੰਹ ਨਹੀਂ ਰੋਟੀ ਦਿੰਦੀ ਯਾਰ, ਇੱਥੇ ਨੂੰਹ ਨੂਣ ਪਰਖਦੀ ਆ ਯਾਰ, ਇੱਥੇ ਫਲਾਨਾ ਕਰਦੀ ਆ। ਫਿਰ ਬੈਠੇ ਸੱਥ ਜਿਹੀ ਉੱਥੇ ਪਾਰਕਾਂ ਦੇ ਵਿੱਚ ਬੈਠੇ ਐਂ ਕਰੀ ਜਾਂਦੇ ਆ।
ਅਤੇ ਉਹ ਪੱਤਰਕਾਰ ਹੋਰ ਛੇੜ ਦਿੰਦੇ ਆ, ਬਾਬਾ ਤੇਰੀ ਫਿਰ ਇੱਥੇ ਨਾ ਤੇਰੇ ਪੁੱਤ ਨਾਲ ਨਹੀਂ ਬਣਦੀ ਹੋਣੀ, ਬਾਬਾ ਤੇਰੀ ਨੂੰਹ ਨਾਲ ਨਹੀਂ ਬਣਦੀ ਹੋਣੀ, ਤੇਰੇ ਪੋਤੇ ਨਹੀਂ ਤੈਨੂੰ ਸਿਆਣਦੇ ਹੋਣੇ। ਉਹ ਗੱਲ ਤਾਂ ਭਲਿਆ ਖਾਣੀਆਂ ਤਾਂ ਰੋਟੀਆਂ ਹੀ ਸੀ ਵੀ ਇੱਥੇ ਪਹਿਲਾਂ ਹੀ ਪੰਜਾਬ 'ਚ ਰਹੇ, ਇੱਥੇ ਜਿਹੜਾ ਮਰਜ਼ੀ ਬਿਜ਼ਨਸ ਖੋਲ੍ਹ ਲਓ ਯਾਰ, ਪੰਜਾਬ ਦੇ ਵਿੱਚ ਤਾਂ ਜਿਹੜਾ ਮਰਜ਼ੀ ਖੋਲ੍ਹ ਲਓ ਯਾਰ।
ਰੋਟੀ ਤਾਂ ਮਿੱਠੇ
ਕੋਈ ਆਪਾਂ ਜ਼ਰੂਰੀ ਆ ਵੀ ਆਪਾਂ ਇਕੱਲੀ ਖੇਤੀ ਹੀ ਕਰਨੀ ਹੈ? ਸਬਜ਼ੀ ਬੀਜ ਲਓ, ਕੋਈ ਹੋਰ ਆਪਣਾ ਕੰਮ ਕਰ ਲਓ ਯਾਰ, ਦੁਕਾਨਾਂ ਪਾ ਲਓ, ਉੱਥੇ ਬਹਿ ਜਾਓ, ਉਹ ਵੀ ਵਿਕੂਗਾ ਹੀ ਸੌਦਾ। ਹੁਣ ਭਈਏ ਆ ਇੱਥੇ ਰੇਹੜੀਆਂ ਲਾਈ ਫਿਰਦੇ ਆ, ਆਪਣੇ ਆਹ ਠੇਕੇ ਕੋਲੇ ਬੈਠਾ ਇੱਕ ਭਈਆ ਅਤੇ ਸਬਜ਼ੀ ਉਹਦੀ ਲਾਈ ਆ, ਲਿਆਉਂਦਾ ਉਹ ਸਬਜ਼ੀ ਸ਼ਹਿਰੋਂ ਲਿਆ ਕੇ ਵੇਚਦਾ, ਮੈਨੂੰ ਪਤਾ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਰੋਜ਼ ਬਣਾਉਂਦਾ ਉਹ। ਅਤੇ ਇੱਥੋਂ ਤਾਂ ਲੋਕ ਲਈ ਜਾਂਦੇ ਆ। ਇਹ ਨਹੀਂ ਵੀ ਅਸੀਂ ਆਪਦੇ ਖੇਤ ਬੀਜ ਲਈਏ ਜਾਂ ਆਪਦੇ ਜੇ ਘਰੇ ਥਾਂ ਕਿਸੇ ਕੋਲੇ, ਘਰੇ ਨਹੀਂ ਬੀਜਦੇ, ਉੱਥੇ ਨਹੀਂ ਵੇਖ, ਵਿਹਲੇ ਤਾਂ ਬੈਠੇ ਆ, ਮੋਬਾਇਲ ਤਾਂ ਦੇਖੀ ਜਾਣਗੇ। ਇਹ ਨਹੀਂ ਵੀ ਅਸੀਂ ਸਬਜ਼ੀ ਚਲਾ ਲਈਏ ਦਸ ਮਿੰਟ। ਇਹੋ ਜਿਹੀਆਂ ਚੀਜ਼ਾਂ ਹਰੇਕ ਜੀਵ ਨੂੰ ਕਰਨੀਆਂ ਚਾਹੀਦੀਆਂ। ਚਲੋ ਖਾਣੀ ਤਾਂ ਆਪਾਂ ਫਿਰ ਵੀ ਆਪਾਂ ਕਹਿ ਦਿੰਦੇ ਹਾਂ ਇੱਕ ਵੀ ਖਾਣੀ ਰੋਟੀ ਆ, ਚਲੋ ਕੋਈ ਨਹੀਂ, ਇਹ ਵੀ ਆਪਾਂ ਨੂੰ ਜ਼ਿੰਦਗੀ ਵਾਸਤੇ ਢਿੱਲਾ ਮੱਠਾ ਹੋ ਗਿਆ ਬੰਦਾ, ਕੋਈ ਪ੍ਰੋਬਲਮ ਪੈ ਗਈ, ਕੋਈ ਬੱਚੇ ਨੂੰ ਪੈ ਗਈ, ਕਿਸੇ ਹੋਰ ਜੀ ਆਪਣੇ ਘਰ 'ਚੋਂ ਪੈ ਗਈ, ਕੋਈ ਪਸ਼ੂਆਂ ਨੂੰ ਪੈ ਗਈ, ਪੈਸੇ ਦੀ ਲੜੀ ਪੈਸਾ ਲੋੜੀਂਦਾ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਲੋੜੀਂਦਾ। ਕਮਾਓ, ਇਹ ਨਹੀਂ ਹੈ ਵੀ ਆਪਾਂ ਯਾਰ ਉਹੀ ਸਾਰਾ ਕੁਛ ਹੀ ਚੱਕ ਦੋ, ਆਪਦੇ ਸਰੀਰ ਦੀ ਬੇਕਦਰੀ ਕਰ ਲਈਏ। ਸੋਹਣਾ ਆਪਦਾ ਕੰਮਕਾਰ ਕਰੋ, ਚਲਾਓ, ਇੱਥੇ ਚਲਾ ਲਓ, ਫਿਰ ਆਪਾਂ ਨੂੰ ਫਿਰ ਇਹੋ ਜਿਹੀਆਂ ਗੱਲਾਂ ਕਰਨ ਦੀ ਲੋੜ ਨਾ ਪਵੇ ਵੀ ਜਾ ਕੇ ਜਿਵੇਂ ਹੁਣ ਉੱਥੇ ਸੱਤ 'ਚ ਕਰੀ ਜਾਂਦੇ ਹੁੰਦੇ ਆ ਬੈਠੇ ਹੁਣ ਜਿੱਥੇ ਪੁੱਛਦੇ ਆ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ, ਜਿੱਥੇ ਵੀ ਆਪਾਂ ਜਾਂਦੇ ਹਾਂ, ਉੱਥੇ ਪੱਤਰਕਾਰ ਵੀ ਜਾ ਵੜਦੇ ਆ। ਉਹ ਪੁੱਛਦੇ, ਬਾਬਾ ਇੱਥੇ ਸੌਖਾ ਕਿ ਪੰਜਾਬ 'ਚ? ਕਹਿਣਗੇ ਸੌਖਾ ਤਾਂ ਮੈਂ ਪੰਜਾਬ 'ਚ ਸੀ, ਚਲੋ ਇੱਥੇ ਪੈਸਾ ਬਣਦਾ ਵੀ ਉਹ ਹੁਣ ਪੈਸਾ ਜਿੰਨਾ ਚਿਰ ਆਪਣੇ ਕੋਲ ਕੰਮ ਦੀ ਕਪੈਸਿਟੀ ਸੀ ਆਪਾਂ ਕਰ ਲਿਆ ਯਾਰ। ਹੁਣ ਤਾਂ ਰਹਿਣ ਦਾ ਚਲੋ ਠੀਕ ਆ, ਆਪਾਂ ਕਹਿੰਦੇ ਪੰਜਾਬ ਦੇ ਵਿੱਚ ਮੌਸਮ ਵੀ ਸਹੀ ਆ, ਕੋਈ ਬਰਫ਼ ਨਹੀਂ ਪੈਂਦੀ, ਕੁਛ ਹੋਰ ਨਹੀਂ। ਜਿਹੜੇ ਸਿਆਲ ਦੇ ਦਿਨ ਉਹ ਚਲੋ ਬੰਦਾ ਬਹਿ ਕੇ ਕੱਟ ਲੈਂਦਾ ਅੰਦਰ, ਡਰੰਮ ਆਪਣੇ ਕਣਕ ਦੇ ਭਰੇ, ਆਟਾ ਪਿਹਾ ਲੈਣਾ, ਬਾਹਲਾ ਨਾ ਨਾ ਸਬਜ਼ੀ ਖਾਊ ਤਾਂ ਮੂੰਗੀ ਮਸਰੀ ਤਾਂ ਹੈਗੀ ਹੋਈ ਆ, ਉਹਦੀ ਧਰ ਕੇ ਦਾਲ ਖਾ ਲਊ, ਨਾ ਘਿਓ ਮਿਲੂ ਤਾਂ ਯਾਰ ਸਰ੍ਹੋਂ ਦਾ ਤੇਲ ਤਾਂ ਹੈਗਾ ਹੀ, ਉਹਦੀ ਘਾਣੀ ਕਢਾ ਲਾਂਗੇ। ਜ਼ਿਮੀਂਦਾਰ ਤਾਂ ਜਾਣੀ ਪੰਜਾਬ ਦੇ ਵਿੱਚ ਨਹੀਂ ਭੁੱਖਾ ਮਰਦਾ। ਬਾਹਰ ਜਾ ਕੇ ਤਾਂ ਜੇ ਨਾ ਕੰਮ ਕਰੂ, ਉੱਥੇ ਤਾਂ ਕਰਨਾ ਹੀ ਪੈਣਾ, ਉੱਥੇ ਤਾਂ ਹਰੇਕ ਜੀਵ ਨੂੰ, ਇਕੱਲੇ ਇਕੱਲੇ ਬੰਦੇ ਨੂੰ। ਤਾਂ ਉੱਥੇ ਲੋਕ ਕਾਮਯਾਬ ਆ ਜਿਹੜੇ ਬੰਦੇ ਦੇ ਜੀਅ ਹੈਗੇ ਉੱਥੇ ਕੰਮ ਕਰਦੇ ਆ। ਪੰਜ ਹੈ ਚਾਹੇ ਚਾਰ ਹੈ ਚਾਹੇ ਨੌਹਾਂ ਧੀ ਪੁੱਤ, ਉਹ ਸਾਰੇ ਕੰਮ ਕਰਦੇ, ਉਹ ਪਾਸ ਹੈ। ਹੁਣ ਜੇ ਉੱਥੇ ਇੱਕ ਨੇ ਕਰਨਾ, ਆਪਣਾ ਕੰਮ ਹੀ ਹੈ ਇੱਥੇ ਵੀ। ਹੁਣ ਜੇ ਆਪਣਾ ਇੱਕ ਬੰਦਾ ਕੰਮ ਕਰੇ ਅਤੇ ਦੂਜੇ ਖਾਣ ਵਾਲੇ ਹੋਣ, ਇੱਥੇ ਵੀ ਫੇਲ ਆ। ਜੇ ਹੁਣ ਆਪਾਂ ਸਾਰੇ ਆਪੋ ਆਪਣਾ ਕੰਮ ਚਲਾਈਏ, ਕੋਈ ਮਗਰ ਪਸ਼ੂਆਂ ਦਾ ਕਰੇ, ਕੋਈ ਮੂਹਰੇ ਖੇਤੀ ਦਾ ਕਰ ਲਏ, ਇਸ ਤਰ੍ਹਾਂ ਇੱਥੇ ਵੀ ਕਾਮਯਾਬ ਆ ਲੋਕ, ਇਹ ਨਹੀਂ ਹੈ। ਖਾਣੀ ਤਾਂ ਚਲੋ ਆਪਾਂ ਰੋਟੀ ਆਪਾਂ ਨੂੰ ਪਤਾ ਹੀ ਆ ਵੀ ਖਾਣੀ ਆਖਰ ਨੂੰ ਤਾਂ ਰੋਟੀ ਹੋਈ ਆ, ਰੋਟੀ ਦਾ ਮਾਰਾ ਹੀ ਬੰਦਾ ਕਰਦਾ ਫਿਰਦਾ। ਪਰ ਫਿਰ ਵੀ ਉਨਾ ਕੁ ਕਰੋ ਜਿੰਨੇ ਕੁ ਨਾਲ ਸਰੀਰ ਆਪਣਾ ਸੋਹਣਾ, ਇਹਨੂੰ ਕੋਈ ਦੁੱਖ ਤਕਲੀਫ ਨਾ ਬਾਹਲੀ ਹੋਵੇ। ਜਿਵੇਂ ਲੱਤਾਂ ਬਾਹਾਂ ਹੀ ਤੁੜਾਉਂਦਾ ਤੁਰਿਆ ਫਿਰ ਸਾਰੀ ਦਿਹਾੜੀ, ਮਿੱਟੀ 'ਚ ਮਿੱਟੀ ਹੋਇਆ ਫਿਰ, ਪਸ਼ੂਆਂ 'ਚ ਪਸ਼ੂ ਹੋਇਆ ਫਿਰ, ਉਹ ਵੀ ਨਹੀਂ ਠੀਕ ਬਾਹਲਾ। ਸਮੇਂ ਸਿਰ ਕੰਮ ਕਰੋ ਆਪਦਾ।
ਇਹ ਜਿਹੀਆਂ ਗੱਲਾਂ ਨਹੀਂ ਹੈ। ਪੰਜਾਬ ਦੇ ਵਿੱਚ ਬੰਦਾ ਭੁੱਖਾ ਨਹੀਂ ਮਰਦਾ। ਜੋ ਵੀ ਹੁਣ ਗਰਮੀ ਆ, ਗਰਮੀ ਦੀ ਰੁੱਤ ਵਧੀਆ, ਜੇ ਰੁੱਤਾਂ ਤਾਂ ਦੋਨੇ ਹੀ ਵਧੀਆ ਵਾ ਆਪਣੇ ਪੰਜਾਬ ਦੇ ਵਿੱਚ, ਕੋਈ ਰੁੱਤ ਮਾੜੀ ਨਹੀਂ ਹੈ। ਸਿਆਲ ਦੀ ਵੀ ਚੰਗੀ ਹੈ ਅਤੇ ਆਪਣੀ ਗਰਮੀ ਦੀ ਵੀ ਚੰਗੀ ਹੈ। ਇਹਦੀਆਂ ਗੱਲਾਂ ਜਿੱਥੇ ਚਾਰ ਬਹਿ ਜਾਂਦੇ ਉੱਥੇ ਆਪੋ ਆਪਣੇ ਸ਼ੋਸ਼ੇ ਛੱਡੀ ਜਾਂਦੇ ਆ ਬੈਠੇ, ਉਹ ਪੱਤਰਕਾਰ ਹੋਰ ਛੇੜ ਦਿੰਦੇ ਆ, ਹੋਰ ਚੱਲੀ ਜਾਂਦੇ ਆ, ਫਿਰ ਬਦਨਾਮ ਧੀ ਪੁੱਤ ਕਰ ਦਿੰਦੇ ਆ ਵੀ ਸਾਨੂੰ ਧੀ ਪੁੱਤ ਨਹੀਂ ਸਾਂਭਦੇ ਚੱਜ ਨਾਲ, ਐਂ ਨਹੀਂ ਕਰਦੇ, ਉਹ ਨਹੀਂ ਕਰਦੇ। ਥੋੜ੍ਹਾ ਜਿਹਾ ਆਪਦੇ ਆਪ ਵੀ ਸਰੀਰ ਨੂੰ ਬੰਦੇ ਨੂੰ ਸੈੱਟ ਰੱਖਣਾ ਜ਼ਰੂਰੀ ਆ। ਚਲੋ ਜਾਣੀ ਜਿਹੜੀ ਕੁਦਰਤ ਆ, ਇਹ ਤਾਂ ਹੈ, ਬਿਮਾਰੀਆਂ ਨੁਕਸ ਜਿਹੜਾ ਪੈਣਾ ਇਹ ਤਾਂ ਕਰਮਾਂ ਦੇ ਆ, ਕਿਸੇ ਨੂੰ ਵੀ ਲੱਗ ਸਕਦਾ, ਛੋਟੀ ਉਮਰ 'ਚ ਵੀ, ਵੱਡੀ ਉਮਰ 'ਚ ਵੀ। ਪਰ ਮਹਾਰਾਜ ਬਖਸ਼ੇ ਸੱਚੇ ਪਾਤਸ਼ਾਹ, ਇਹ ਜਿਹੇ ਦੁੱਖ ਤਕਲੀਫ ਨਾ ਦਿਖਾਵੇ। ਹੋਰ ਕੋਈ ਸਮੇਂ ਦੇ ਮੁਤਾਲਕ ਕੋਈ ਗੱਲ ਚੱਲਦੀ ਹੋਵੇ ਤਾਂ ਕੋਈ ਦੱਸ ਸਕਦਾ ਕਮੈਂਟ ਕਰਕੇ ਵੀ ਭਾਈ ਆਹ ਨਹੀਂ ਐਂ ਕਹਿਆ ਕਰੋ ਯਾਰ, ਐਂ ਨਹੀਂ ਐਂ ਦੱਸਿਆ ਕਰੋ। ਚੱਲੀ ਜਾਂਦੀਆਂ ਇਹੋ ਜਿਹੀਆਂ ਗੱਲਾਂ ਤਾਂ। ਹੋਰ ਮੈਂ ਤਾਂ ਬਹੁਤਾ ਯਾਰ ਇਹੀ ਹਰੇਕ ਜੇ ਬੰਦੇ ਨੂੰ ਕਹਿੰਦਾ ਵੀ ਆਪਦੇ ਖੇਤ ਯਾਰ ਆਪਦਾ ਚਾਹੇ ਪੰਜ ਸੱਤ ਕੁ ਮਰਲੇ ਰੱਖਿਆ ਕਰੋ, ਉਹਦੇ ਵਿੱਚ ਲਸਣ, ਮੇਥੀ, ਧਨੀਆ, ਪਾਲਕ, ਗੋਭੀ ਲਾ ਦਿਓ, ਗਾਜਰ ਲਾ ਦਿਓ, ਸ਼ਲਗਮ ਲਾ ਦਿਓ, ਮੂਲੀ ਲਾ ਦਿਓ, ਸਾਗ ਲਾ ਦਿਓ, ਉਹ ਆਪਦਾ ਲਿਆ ਕੇ ਬੰਦਾ ਤੋੜ ਕੇ ਘਰੇ ਰੱਖ ਧਰ ਸਕਦਾ। ਹੁਣ ਤੀਹ ਰੁਪਈਏ ਤੋਂ ਘੱਟ ਤਾਂ ਗੋਭੀ ਨਹੀਂ ਹੈ, ਪੰਜਾਹ ਰੁਪਈਏ, ਸੱਠ ਰੁਪਈਏ ਮਟਰ ਚੱਲਦੇ ਆ, ਹੈਂ। ਅਤੇ ਆਲੂ ਹਜੇ ਵੀ ਪੰਦਰਾਂ ਰੁਪਈਏ, ਬਾਰ੍ਹਾਂ ਰੁਪਈਏ, ਤੇਰ੍ਹਾਂ ਰੁਪਈਏ ਕਿੱਲੋ ਆਲੂ ਹਜੇ ਵੀ ਹੈ, ਪੱਚੀ ਰੁਪ ਵੀਹ ਪੱਚੀ ਰੁਪਈਏ ਕਿੱਲੋ ਹਜੇ ਵੀ ਆਲੂ ਚੱਲਦੇ ਆ। ਅਤੇ ਕਹਿਣ ਦਾ ਭਾਵ ਆ ਇਹ ਗਾਜਰਾਂ ਵੀ ਮੈਨੂੰ ਇਹ ਤੀਹ ਚਾਲੀ ਰੁਪਈਏ ਤੋਂ ਘੱਟ ਗਾਜਰ ਨਹੀਂ ਹੈ। ਅਤੇ ਆਹ ਮੂਲੀਆਂ ਜਿਹੜੀਆਂ ਆਪਣੀਆਂ ਘਰੇ ਆਮ ਪਈਆਂ ਹੁੰਦੀਆਂ, ਇਹ ਵੀ ਵਿਕਦੀਆਂ, ਇਹ ਵੀ ਲੈ ਜਾਂਦੇ ਆ ਲੋਕ, ਵੇਖ ਤੂੰ ਜ਼ਿਮੀਂਦਾਰ ਹੀ ਲੈ ਕੇ ਜਾਂਦੇ ਆ। ਨਾਲੇ ਜਦੋਂ ਵਿਕਣ ਆਉਂਦੀਆਂ ਕਹਿਣਗੇ ਮੂਲੀਆਂ ਵੀ ਦੇ ਦੇ ਮੂਲੀਆਂ। ਯਾਰ ਤੁਹਾਡੇ ਆਪਦੇ ਖੇਤ ਤੁਸੀਂ ਲਾਓ, ਨਾਲੇ ਖੇਤ ਗੇੜਾ ਬੰਦਾ ਇੰਨੇ ਨਾ ਮਾਰੇ, ਮੋਟਰਸਾਈਕਲ 'ਤੇ ਜਾਓ, ਤੁਰ ਕੇ ਜਾਓ, ਨਾਲੇ ਸੈਰ ਕਰ ਆਓ, ਨਾਲੇ ਉੱਧਰੋਂ ਚੀਜ਼ਾਂ ਤੋੜੀ ਆਓ। ਹੁਣ ਆਪਾਂ ਜਦੋਂ ਮੁੜ ਕੇ ਆਹ ਗੱਡੀਆਂ 'ਤੇ ਤੁਰੇ ਫਿਰਦੇ ਹਾਂ, ਸਾਈਕਲਾਂ 'ਤੇ ਤੁਰੇ ਫਿਰਦੇ ਹਾਂ, ਮੋਟਰਸਾਈਕਲਾਂ 'ਤੇ ਤੁਰੇ, ਫਿਰ ਕਹਿਣਗੇ ਤੜਕੇ ਅਸੀਂ ਜਾਂਦੇ ਹੁਣ ਸੈਰ ਕਰਕੇ ਆਉਂਦੇ ਹਾਂ ਤੁਰ ਕੇ। ਉਹ ਯਾਰ ਆਪਦੇ ਕੰਮ ਹੀ ਕਰ ਲਓ, ਉਹ ਵੀ ਸੈਰ ਹੀ ਆ ਜੇ ਆਪਾਂ ਆਪਦੇ ਕੰਮ ਕਰ ਲਾਂਗੇ। ਹਾਂ ਯਾਰ ਘਰੇ ਪਸ਼ੂਆਂ ਨੂੰ ਪੱਠੇ ਪਾ ਦਿਓ ਅਤੇ ਸੰਗਲ ਖੋਲ੍ਹ ਕੇ ਪਾਣੀ ਪਿਆ ਦਿਓ। ਅੱਗੇ ਆਪਾਂ ਸੰਗਲ ਹੁਣ ਤਾਂ ਪਤਾ ਕੀ ਹੁਣ ਨਹੀਂ ਤੇ ਪਸ਼ੂ ਖੜ੍ਹੇ ਉੱਥੇ ਹੀ ਕੜਾਈਆ ਧਰ ਦੇਣਾ, ਪੈਪ ਲਾ ਦੇਣੀ ਆ, ਪਸ਼ੂ ਨੂੰ ਨਹੀਂ ਤੋਰਨਾ। ਅੱਗੇ ਆਪਾਂ ਨਾ ਜੇ ਦੁੱਧ ਪਸ਼ੂ ਦਿੰਦਾ ਉਹਨੂੰ ਆਪਾਂ ਖੇਲ 'ਤੇ ਲਿਆਉਂਦੇ ਸੀ ਤੋਰ ਕੇ ਸੰਗਲ ਫੜ ਕੇ, ਚੱਲ ਇੰਨੇ ਨੇ ਪਸ਼ੂ ਦੇ ਹੱਡ ਪੈਰ ਵੀ ਮੋਕਲੇ ਹੋ ਜਾਂਦੇ ਆ। ਹੁਣ ਵਿਚਾਰਾ ਉੱਥੇ ਸੰਗਲ ਪਾਇਆ, ਉੱਥੇ ਹੀ ਬੈਠਾ, ਉੱਥੇ ਹੀ ਪੱਠੇ ਪਾ ਤੇ ਉੱਥੇ ਹੀ ਰਾਤ ਨੂੰ ਬੰਨ੍ਹ ਕੇ ਅੰਦਰ ਕਰਤਾ, ਅੰਦਰੋਂ ਬਾਹਰ ਕਰਤਾ। ਐਂ ਨਹੀਂ ਹੈ ਵੀ ਚੱਲ ਪਾਣੀ ਪੂਣੀ ਨਾ ਇੰਨੇ ਨਾਲ ਪਸ਼ੂ ਦਾ ਸੰਗਲ ਮੋਕਲਾ ਹੋ ਜਾਂਦਾ, ਪੈਰ ਹੱਡ ਪੈਰ। ਇਹੀ ਹਾਲ ਬੰਦੇ ਦਾ ਵਾ।
ਵੀ ਜੇ ਬੰਦਾ ਹੁਣ ਆਪਾਂ ਤੁਰਾਂ ਫਿਰਾਂਗੇ ਯਾਰ, ਸੈਰ ਕਰਦੇ, ਸੈਰ ਵੀ ਆਪਣੇ ਕੰਮ ਵਿੱਚ ਬਹੁਤ ਆ ਜਿਹੜੇ ਆਪਣੇ ਸੈਰ ਵਾਂਗੂ ਹੁੰਦੇ, ਬਹਿ ਕੇ ਗੁੱਡ ਲਓ, ਉਹਦੇ ਨਾਲ ਬੰਦੇ ਦਾ ਜੇ ਢਿੱਡ ਵਧਿਆ ਹੋਊਗਾ ਤਾਂ ਐਂ ਨਾ ਫਿਰ ਬੈਠਿਆ ਵੀ ਨਹੀਂ ਜਾਣਾ, ਅਤੇ ਜੇ ਬਹਿ ਕੇ ਕਰਾਂਗੇ ਤਾਂ ਢਿੱਡ ਵੀ ਨਹੀਂ ਵੱਧਦਾ। ਬੰਦਾ ਸੋਚੂਗਾ ਯਾਰ ਵੀ ਮੈਂ ਆਪਦੀ ਰੋਟੀ ਪਾਣੀ ਘਟਾਵਾਂ ਜਾਂ ਮੈਂ ਕੋਈ ਚੀਜ਼ ਘਟਾਵਾਂ ਜਿਹਦੇ ਨਾਲ ਮੇਰਾ ਢਿੱਡ ਨਾ ਵਧੇ। ਹੁਣ ਇਹ ਤਾਂ ਆਪਾਂ ਸੋਚਣਾ ਨਹੀਂ। ਅਤੇ ਹਾਂ ਫਿਰ ਕਹਿਣਗੇ ਕੋਡਾ ਹੋ ਕੇ ਗੁੱਟਦਾ ਇਹ ਮੇਰੇ ਵਰਗਾ, ਫਿਰ ਢਿੱਡ ਤਾਂ ਵਿੱਚ ਨਹੀਂ ਆਉਂਦਾ। ਇਹ ਗੱਲ ਆ, ਸਰੀਰ ਨੂੰ ਵੀ ਸਾਂਭਣਾ ਜ਼ਰੂਰੀ ਆ। ਹੁਣ ਕਈ ਬੰਦੇ ਹੈਗੇ ਆ ਜਿਹੜੇ ਮੂੰਹ ਪਰਹੇਜ਼ ਰੱਖਦੇ ਆ, ਰੱਖ ਕੇ ਉਹਨਾਂ ਦੇ ਸਰੀਰ ਫਿੱਟ ਰੱਖੇ ਹੋਏ ਆ। ਇਸ ਤਰ੍ਹਾਂ ਸਾਧ ਸੰਗਤ ਵੀ ਆਪਦਾ ਜਿਵੇਂ ਵੀ ਲੋਟ ਆਉਂਦਾ ਭਾਈ ਸੋਹਣਾ ਆਪਦਾ ਕਾਰੋਬਾਰ ਕਰੋ, ਆਪਦੇ ਬੱਚੇ ਪਾਲੋ, ਆਪਦੀ ਰੋਜੀ ਰੋਟੀ ਕਮਾਓ ਅਤੇ ਆਪਦਾ ਪਹਿਨੋ ਖਾਵੋ। ਇਹ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਰਹੋ ਬੈਠੋ, ਵਧੀਆ ਪੰਜਾਬ ਆਪਣਾ, ਸੋਹਣਾ ਮੌਸਮ ਹੈ, ਸੋਹਣੀ ਜ਼ਮੀਨ ਹੈ, ਸੋਹਣਾ ਇਹਦਾ ਪਾਣੀ ਹੈ, ਸੋਹਣੀ ਇਹਦੀ ਹਵਾ, ਸੋਹਣੀ ਇਹਦੀ ਧੁੱਪ ਹੈ। ਇਹੋ ਜਿਹਾ ਤਾਂ ਕੋਈ ਜਿਹੋ ਜਿਹਾ ਪੰਜਾਬ ਦੇ ਵਿੱਚ ਮਿਲਦਾ ਹੀ ਨਹੀਂ ਕਿਤੇ ਬਾਹਰ, ਜਿੱਥੇ ਮਰਜ਼ੀ ਜਾ ਵੜੋ, ਨਾ ਇਹੋ ਜਿਹਾ ਮੌਸਮ ਮਿਲੇ, ਨਾ ਇਹੋ ਜਿਹੀ ਧੁੱਪ ਮਿਲੇ, ਨਾ ਇਹੋ ਜਿਹੀ ਠੰਡ ਮਿਲੇ। ਹੁਣ ਕਿਤੇ ਬਰਫ਼ ਹੀ ਜੰਮੀ ਜਾਂਦੀ ਆ, ਕਿਤੇ ਤਪ ਹੀ ਪਈ ਜਾਂਦਾ, ਤਪਾੜ ਵੱਧ ਪਈ ਜਾਂਦਾ। ਇਹ ਪੰਜਾਬ ਵਰਗਾ ਤਾਂ ਕਿਤੇ ਵੀ ਨਾ ਕੈਨੇਡਾ, ਨਾ ਅਮਰੀਕਾ, ਨਾ ਆਸਟ੍ਰੇਲੀਆ, ਨਿਊਜ਼ੀਲੈਂਡ, ਇਹਦੇ ਵਰਗਾ ਨਹੀਂ ਹੈ ਕੋਈ। ਰਹਿਣਾ ਬਹਿਣਾ ਇਹਦਾ, ਸਾਰੀਆਂ ਜਾਤੀਆਂ ਇਹਦੇ 'ਚ, ਬਾਜ਼ੀਗਰ ਤੋਂ ਲੈ ਕੇ ਲਾ ਲਓ ਹਿਸਾਬ ਗੱਡੀਆਂ ਵਾਲੇ, ਆਹ ਜਿਹੜੇ ਗਧੀਆਂ ਜਿਹੀਆਂ ਵਾਲੇ ਆਉਂਦੇ ਹੁੰਦੇ ਆ, ਉਹ ਕੀ ਜੋਗੀ ਜਿਹਨਾਂ ਨੂੰ ਕਹਿ ਦਿੰਦੇ ਆ, ਅਤੇ ਅੱਗੇ ਭਾਠ ਆਉਂਦੇ ਹੁੰਦੇ ਸੀ ਮੱਝਾਂ ਵਾਲੇ, ਅਤੇ ਐਂ ਸਾਰੇ ਹੀ ਆਪਣੇ ਰਹਿੰਦੇ ਆ ਵਿੱਚ।